ਬੋਲੋ।
ਹਰ ਹਰ ਮਹਾਦੇਵ,
ਹਰ ਹਰ ਮਹਾਦੇਵ, ਹਰ ਮਹਾਦੇਵ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ ਲੰਗਰ ਕਮੇਟੀ ਰੋਪੜ ਵੱਲੋਂ ਪਹਿਲਾ ਜਥਾ ਜਿਹੜਾ ਜਾ ਰਿਹਾ, ਜਿਹਦੇ ਵਿੱਚ ਸਾਡੇ ਡਾਕਟਰ ਸਾਹਿਬ ਕੀਰਤਪੁਰ ਸਾਹਿਬ ਤੋਂ ਜੀ ਜਸਪਾਲ ਜੀ ਤੇ ਮੋਹਨਪੁਰੀ ਜੀ ਨੂਰਪੁਰ ਤੋਂ, ਔਰ ਅ, ਮੈਂ ਤੁਹਾਡਾ ਕਿਰਪਾਲ ਸਿੰਘ ਤੇ ਸਾਡਾ ਰਣਜੀਤ ਸਿੰਘ ਜੀ ਤੇ ਹੋਰ ਜਿਹੜੇ ਸਹਿਯੋਗੀ ਸਾਡੇ ਨਾਲ ਜੁੜੇ ਆ। ਅੱਜ ਸਾਡਾ ਜਿਹੜਾ ਪਹਿਲਾ ਜਥਾ ਮਨੀ ਮਹੇਸ਼ ਲੰਗਰ ਦੇ ਵਿੱਚ ਪਹੁੰਚਣ ਵਾਲਾ ਹੈ ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਵੀ ਜਿੱਥੇ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਂ ਕਾ- ਉੱਤਰਾਕਾਸ਼ੀ ਦੇ ਵਿੱਚ ਕਾਫੀ ਜਿਹੜੇ ਹੜ੍ਹ ਦੀ ਸ- ਸਥਿਤੀ ਬਣੀ ਹੋਈ ਹੈ, ਇੱਥੇ ਉਦਾਂ ਦਾ ਕੋਈ ਵੀ ਸੀਨ ਨਹੀਂ ਹੈਗਾ। ਇੱਥੇ ਬਹੁਤ ਵਧੀਆ ਧੁੱਪ ਚੜ੍ਹਦੀ ਹੈ। ਸਾਰਿਆਂ ਨੂੰ ਬੇਨਤੀ ਕਰਾਂਗੇ, ਜਿਨ੍ਹਾਂ ਦੇ ਮਨ ਦੇ ਵਿੱਚ ਡਰ ਹੈ ਵੀ ਉਰੇ ਮੌਸਮ ਖਰਾਬ ਹੈ ਜਾਂ ਕੁਝ ਇਦਾਂ ਦੀ ਸਥਿਤੀ ਹੈ ਜਿਹੜੀ ਖਰਾਬ ਹੈ, ਉਹ ਬਿਲਕੁਲ ਗਲਤ ਹੈ ਤੇ ਇੱਥੇ ਬਹੁਤ ਵਧੀਆ ਧੁੱਪ ਨਿਕਲਦੀ ਹੈ ਤੇ ਯਾਤਰਾ ਦੇ ਵਿੱਚ ਤੁਸੀਂ ਜ਼ਰੂਰ ਪਹੁੰਚੋ। ਤੇ ਹਰ ਹਰ ਮਹਾਦੇਵ ਲੰਗਰ ਕਮੇਟੀ ਰੋਪੜ ਵੱਲੋਂ ਜਿੱਥੇ ਖਾਣ ਪੀਣ ਸੌਣ ਦਾ ਜਿਹੜਾ ਔਰ ਹੋਰ ਵੀ ਮੈਡੀਕਲ ਸਹੂਲਤਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਉਹਨਾਂ ਦਾ ਤੁਸੀਂ ਪੂਰਾ ਆਨੰਦ ਮਾਣੋ।
ਹੋਰ ਨਵੇਂ ਸ਼ਰਧਾਲੂ ਨੰਗਲ ਤੋਂ ਜੁੜੇ ਸਾਡੇ ਨਾਲ, ਉਹਨਾਂ ਦਾ ਵੀ ਵਿਸ਼ੇਸ਼ ਸਨਮਾਨਿਤ ਕੀਤਾ ਜਾ ਰਿਹਾ ਔਰ ਰਵਾਨਾ ਹੋਇਆ ਜਿਹੜਾ ਪਹਿਲਾ ਜਥਾ ਇਸ ਟਾਈਮ ਤੁਸੀਂ ਦੇਖ ਰਹੇ ਹੋ। ਸ਼੍ਰੀ ਹਰ ਹਰ ਮਹਾਦੇਵ ਲੰਗਰ ਕਮੇਟੀ ਰੋਪੜ ਵੱਲੋਂ ਇਹ ਪਹਿਲਾ ਜਥਾ ਜਿਹੜਾ ਅ, ਸੇਵਾ ਦੇ ਵਿੱਚ ਜਾ ਰਿਹਾ ਹੈ।
ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਕਿਰਪਾਲ ਸਿੰਘ ਲੋਹਗੜ੍ਹ।